ਆ ਜਿਹੜੇ ਫੋਨ ਆਏ ਸੀ, ਜਿਹੜੇ ਚਾਰ ਫੋਨ ਆਏ ਆ।
ਕਿੰਨੀ ਤਰੀਕ ਨੂੰ ਆਏ ਫੋਨ ਭਾਜੀ?
ਇਹ ਸਰ 25 ਜੂਨ ਨੂੰ।
ਉਹਨੇ ਆਪਣੇ ਆਪ ਨੂੰ ਕਿਹੜਾ ਗੈਂਗਸਟਰ ਨੇ ਕਿਹਾ?
ਹਾਂਜੀ, ਕਹਿ ਰਿਹਾ ਹਾਂ, ਇਹ ਇਸ ਬੰਦੇ ਦੇ ਲਿੰਕ ਹੈਗੇ ਆ, ਅਮੈਰੀਕਾ ਰਹਿੰਦਾ ਵਾ। ਇਹਦੇ ਬੜੇ ਜ਼ਿਆਦਾ, ਤੁਹਾਨੂੰ ਮੈਂ ਪਹਿਲੇ ਵੀ ਕਿਹਾ ਵਾ, ਇੱਥੇ ਵੀ ਇਹਦੇ ਅੱਤਵਾਦੀਆਂ ਨਾਲ ਲਿੰਕ ਹੈਗੇ ਸੀ, ਜਿਹੜੇ ਜਿਹੜੇ ਅੱਤਵਾਦੀ ਆ ਸੀ, ਸੱਤਾ ਚੰਗਾੜਾ, ਰੇਸ਼ਮ ਥਾਂਦਾ, ਜਿਹੜੇ ਵੀ ਦੋ ਚਾਰ। ਮੇਰਾ ਨਾਮ ਸਿਮਰਨਜੀਤ ਸਿੰਘ ਹੈ, ਸਨ of Sardar Baljit Singh. ਸਾਡਾ ਨਾ ਕੋਈ ਪੈਲੀ ਦਾ ਰੌਲਾ ਚੱਲ ਰਿਹਾ। ਸਾਡੇ ਕੋਲ ਉੱਥੇ 100-150 ਕਿੱਲਾ ਪੈਲੀ ਆ ਅਤੇ ਕੋਈ ਪੈਲੀ ਚੱਲੀ। ਪਿਛਲੇ ਸਾਲ ਇਹਨਾਂ ਨੇ ਮੇਰੇ 'ਤੇ ਗੋਲੀਆਂ ਚਲਾਈਆਂ ਸੀ, ਉਹ FIR ਵੀ ਹੋਈ ਆ। ਮੇਨ ਬੰਦੇ ਜਿਹੜਾ ਰਜਿੰਦਰ ਸਿੰਘ ਆ, ਉਹ 'ਤੇ FIR ਨਹੀਂ ਹੋਈ। ਮੈਂ ਭਗਵੰਤ ਮਾਨ ਨੂੰ, DGP office, CM house, ਕਿੱਥੇ ਕਿੱਥੇ ਨਹੀਂ ਐਪਲੀਕੇਸ਼ਨ ਦਿੱਤੀ, ਅੱਜ ਤੱਕ ਕੋਈ ਮਤਲਬ ਸੁਣਵਾਈ ਨਹੀਂ ਹੋਈ ਮੇਰੀ।
ਕਿੱਥੋਂ ਦੇ ਰਹਿਣ ਵਾਲੇ, ਕਦੋਂ ਦਾ ਵਾਕਿਆ?
ਮੈਂ ਰਣਜੀਤ ਐਵਨਿਊ ਰਹਿਣ ਵਾਲਾ ਰਿਹਾਇਸ਼ ਅਤੇ ਪਿੰਡ ਅਜਨਾਲਾ ਸਾਡਾ ਗ੍ਰੰਥਗੜ੍ਹ। ਹਾਂਜੀ।
ਸਿਮਰਨ ਜੀ, ਮੇਨ ਮੈਟਰ ਕੀ ਕੀ ਮਕਸਦ ਸੀ, ਕਿਸ ਕਾਰਨ ਤੁਹਾਡੇ ਕੋਲ ਚੱਲੀ ਆ?
ਸਾਹਮਣੇ ਦੇਖ ਕੇ।
ਉਹ ਜਿਹੜਾ ਪੈਲੀ ਦਾ ਰੌਲਾ ਸਰ, ਆਪਣੇ 100-150 ਕਿੱਲਾ ਪੈਲੀ ਆ, ਸਾਡੀ ਜਿਹੜੀ ਵੰਡ ਆ ਉਹ ਅਜੇ ਕੱਚੀ ਹੋਈ ਆ, ਪੱਕੀ ਨਹੀਂ ਆ, ਬਸ ਉਹਦਾ ਬਸ ਰੌਲਾ ਚੱਲ ਰਿਹਾ ਸਾਰਾ।
ਕਿੰਨਾ ਨਾਲ ਰੌਲਾ ਚੱਲ ਰਿਹਾ, ਕੌਣ ਹੈ ਵਿਅਕਤੀ ਉਹ?
ਉਹ ਮੇਰੇ ਤਾਏ ਹੋਣੀ ਆ, ਪਾਪਾ ਦੇ ਬ੍ਰਦਰ ਆ ਜਿਹੜੇ, ਉਹੀ ਆ। ਅਤੇ ਪਿਛਲੇ ਸਾਲ ਇਹਨਾਂ ਨੇ ਮੇਰੇ 'ਤੇ ਗੋਲੀਆਂ ਚਲਾਈਆਂ ਸੀ ਨਾ ਰਜਿੰਦਰ ਸਿੰਘ 'ਤੇ, ਉਹ FIR ਹੋਈ ਆ। ਰਜਿੰਦਰ ਸਿੰਘ ਮੇਨ ਜਿਹੜਾ ਰਜਿੰਦਰ ਸਿੰਘ ਆ, ਉਹ 'ਤੇ ਪਰਚਾ ਹੀ ਨਹੀਂ ਹੋਇਆ ਅੱਜ ਤੱਕ। FIR ਸਿਰਫ ਅਮਨਦੀਪ ਸਿੰਘ 'ਤੇ ਹੋਈ ਆ।
ਕਿਸ ਥਾਣੇ ਚ FIR ਦਰਜ ਹੋਈ?
ਅਜਨਾਲੇ ਥਾਣੇ, ਅਜਨਾਲੇ ਥਾਣੇ ਹੋਈ ਆ। ਮੈਂ ਭਗਵੰਤ ਮਾਨ ਦੇ DGP ਦਾ ਵੀ ਖੋਲ੍ਹੀ ਆ, DGP office ਵੀ ਗਿਆ ਮੈਂ, ਭਗਵੰਤ ਮਾਨ ਨੂੰ ਮੇਲ ਪਾਈ ਆ, CM house ਤੱਕ ਗਿਆ ਮੈਂ, ਸਾਰਿਆਂ ਨੂੰ ਕੰਪਲੇਂਟ ਪਾਈ ਆ, Chief Minister, DGP Punjab, Human Right, SSP Amritsar, DSP Ajnala, ਕੋਈ ਅੱਜ ਕੋਈ ਮਤਲਬ ਮੇਰੀ ਸੁਣਵਾਈ ਨਹੀਂ ਹੋ ਰਹੀ। ਅਤੇ ਹੁਣ 5-7 ਦਿਨ ਹੋ ਗਏ ਆ, ਮੈਨੂੰ ਫੋਨ ਆਇਆ ਵਾ, ਉਹ ਕਹਿੰਦਾ ਮੈਂ ਗੋਲਡੀ ਬਰਾੜ ਬੋਲਣ ਡਿਆ, ਹੁਣ ਤੇਰੇ ਕੋਲ ਤੇਰੇ ਹਿੱਸੇ ਦੀ ਜ਼ਮੀਨ ਵੀ ਛਡਾਉਣੀ ਆ, 45 ਲੱਖ ਰੁਪਇਆ ਵੀ ਲੈਣਾ ਤੇਰੇ ਕੋਲ ਅਤੇ ਤੂੰ ਆਪਣਾ ਮਤਲਬ ਖੇਚਲ।
ਸਿਮਰਨ ਜੀ, ਕਿਹੜੇ ਬੰਦੇ ਸੀ, ਬਾਈ ਨੇਮ ਕਿਹੜੇ ਬੰਦੇ ਸੀ ਇਹਨਾਂ ਨੇ ਤੁਹਾਡੇ ਅਟੈਕ ਕੀਤਾ?
ਰਜਿੰਦਰ ਸਿੰਘ ਸੀ, ਉਹਨਾਂ ਨਾਲ 8-9 ਜਾਣੇ ਅੰਸ਼ ਸੀ।
ਸਾਹਮਣੇ ਦੇਖ ਕੇ। ਸਰ, ਜਿਹੜੇ ਤੁਹਾਨੂੰ ਫੋਨ ਆਇਆ ਸੀ, ਕੋਈ ਰਿਕਾਰਡਿੰਗ ਵਗੈਰਾ ਤੁਹਾਡੇ ਕੋਲ?
ਨਾ, ਮੇਰੇ ਕੋਲ ਫੋਨ 'ਤੇ ਹੈਗੇ ਆ ਆਪਣੇ ਨੋ ਕਾਲਰ ID ਦੇ ਜਿਹੜੇ ਮੈਸੇਜ ਆ, ਤੁਹਾਨੂੰ ਮੈਂ ਦਿਖਾ ਦਿੰਦਾ।
ਗੋਲਡੀ ਬਰਾੜ ਦਾ ਨੰਬਰ ਆ ਰਿਹਾ ਕੋਈ ਉਹਦੇ ਉੱਤੇ?
ਨਹੀਂ, ਕੋਈ ਨੰਬਰ ਨਹੀਂ, ਨੋ ਕਾਲਰ ID ਆ।
ਅੱਛਾ।
ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰਕਾਰ ਨੂੰ ਇਹੋ ਕਹਿਣਾ ਚਾਹੁੰਦਾ, ਜਿਹੜਾ ਰਜਿੰਦਰ ਸਿੰਘ ਆ ਉਹ 'ਤੇ ਪਰਚਾ ਹੋਵੇ ਅਤੇ ਜਿਹੜਾ ਜਿਹੜਾ ਮੈਨੂੰ ਫੋਨ ਆਇਆ ਵਾ ਉਹ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ। ਮੈਂ ਇੱਥੋਂ ਰਣਜੀਤ ਐਵਨਿਊ ਤੋਂ ਬਾਰਡਰ 'ਤੇ ਸਾਡੀ ਪੈਲੀ ਆ, ਇਕੱਲਾ ਆਉਣਾ ਜਾਂਦਾ ਵਾ, ਜੇ ਮੈਨੂੰ ਕੁਝ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਆ? ਅਤੇ ਮੈਂ ਵੀ ਇਹ ਗੱਲ SHO ਨੂੰ ਵੀ ਕਹੀ ਇੱਕ, SHO ਕਹਿੰਦਾ ਫਿਰ ਕੀ ਹੋਇਆ, 302 ਲੱਗ ਜਾਣੀ ਫਿਰ ਜੇ ਤੂੰ ਮਰ ਜਾਂਦਾ। ਕਹਿੰਦਾ ਮੇਰੇ 'ਤੇ ਚਾਰ ਪਰਚੇ, ਤੇਰੇ 'ਤੇ ਇੱਕ ਹੋ ਜਾ ਮਤਲਬ ਹੋ ਜੂ, ਕਿਹੜੀ ਗੱਲ ਆ।
ਉਹਨਾਂ ਦਾ ਪੋਲੀਟੀਕਲ ਪ੍ਰੈਸ਼ਰ ਹੈਗਾ ਜਿਹਦੇ ਕਰਕੇ ਤੁਹਾਡਾ
ਪੋਲੀਟੀਕਲ ਪ੍ਰੈਸ਼ਰ ਹੀ ਆ ਜਿਹੜਾ ਭਗਵੰਤ ਮਾਨ ਵੀ ਸ਼ਾਂਤ ਆ। ਮੈਂ ਸੀਐਮ ਹਾਊਸ ਵੀ ਗਿਆ ਵਾਂ, ਉਹਦੇ ਵੀ ਪ੍ਰੂਫ ਹੈਗੇ ਆ ਮੇਰੇ ਕੋਲ। ਸੀਐਮ ਹਾਊਸ ਵਾਲਾ ਕੱਢੀ ਲਿੰਕ ਹੈਗੇ, ਅਮਰੀਕਾ ਰਹਿੰਦਾ ਭਾਜੀ, ਇਹਦੇ ਲਿੰਕ ਆ।
ਸਾਹਮਣੇ ਦੇਖੋ।
ਗੋਲਡੀ ਬਰਾੜ ਇਹਨੂੰ ਤਾਇਆ ਆਂਦਾ ਵਾ, ਇਹਦੇ ਲਿੰਕ ਹੈਗੇ ਆ, ਕਿਉਂਕਿ ਇਹ ਪਹਿਲਾਂ ਅੱਤਵਾਦੀ ਨਾਲ ਰਿਹਾ ਵਾ। ਸੱਤਾ ਜੰਗਾੜਾ, ਰੇਸ਼ਮ ਥਾਂਡਾ, ਹੋਰ ਚਾਰ ਪੰਜ ਆ। ਇਹਨੇ ਜੋ ਵੀ ਅੱਤਵਾਦ ਦਾ ਪੈਸਾ ਸਾਰਾ ਇਨਵੈਸਟਮੈਂਟ ਬਾਹਰ ਅਮਰੀਕਾ ਕੀਤਾ ਵਾ। ਖਤਰਨਾਕ ਬੰਦਾ ਵਾ। ਆਪਾਂ ਤਾਂ ਇਹਨੂੰ ਬੜੇ ਚਿਰ ਦਾ ਅਖਬਾਰ ਤੋਂ, ਮਤਲਬ ਕਿ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਬੋਲ ਚਾਲ ਨਹੀਂ ਹੈਗੀ, ਆਪਾਂ ਤਾਂ ਅਖਬਾਰ 'ਚ ਕਢਾਇਆ ਹੋਇਆ ਵਾ। ਹਾਂ, ਤੇ ਹੁਣ ਪੁਲਿਸ ਸਾਡਾ ਸਾਥ ਨਹੀਂ ਦੇਣ ਡਈ। ਜੇ ਕੱਲ੍ਹ ਨੂੰ ਮੈਨੂੰ ਕੁਛ ਹੋਏ ਤੇ ਕੌਣ ਜ਼ਿੰਮੇਵਾਰ ਹੈ? ਇਕੱਲਾ ਇਕੱਲਾ ਮੁੰਡਾ ਮੈਂ ਕਰਦਾ।
ਜਿਹੜੀ ਤੁਹਾਡੀ ਕੀ ਲੱਗਦਾ ਪੁਲਿਸ ਪੈਸੇ ਲਈ ਲਿੱਤੇ ਹੋਏ ਉਹਨਾਂ ਨੇ ਫਿਰ ਦੂਜੇ ਬੰਦਿਆਂ ਕੋਲ?
ਹੁਣ ਇਹ ਤਾਂ ਰੱਬ ਜਾਣਦਾ, ਉਹਨੂੰ ਡਰਾਉਂਦਾ ਵਾ ਇਹ, ਮਤਲਬ ਇਹ ਬੰਦਾ ਕਿ ਤੁਹਾਡੇ ਬੱਚਿਆਂ ਨੂੰ ਮਾਰ ਦੇਣਾ, ਕਿਉਂਕਿ ਸ਼ੁਰੂ ਤੋਂ ਅੱਤਵਾਦ ਨਾਲ ਰਿਹਾ, ਖੁੱਲ੍ਹਾ ਹੈਗਾ ਵਾ। ਹੁਣ ਪਤਾ ਨਹੀਂ ਕੀ ਕਹਿੰਦਾ ਕੀ ਨਹੀਂ ਕਹਿੰਦਾ।
ਸਿਮਰਨ ਜੀ, ਕੀ ਲੱਗਦਾ ਹੈ ਕਿ
ਨਹੀਂ, ਉਹ ਇਕੱਲਾ ਰਹਿੰਦਾ ਜਾਂ ਬਾਹਰ ਜਾਂ ਕੋਈ ਹੋਰ ਵੀ ਰਹਿੰਦਾ ਨਾ ਕੋਈ ਫੈਮਿਲੀ?
ਫੈਮਿਲੀ, ਹਾਂਜੀ, ਵਿਦ ਫੈਮਿਲੀ ਰਹਿੰਦਾ ਵਾ।
ਕੀ ਲੱਗਦਾ ਕਿ ਜਿਹੜੀ
ਹਾਂਜੀ, ਵੰਡ ਨੇ, ਕੱਚੀ ਵੰਡ ਹੈ।
ਤੇ ਤੁਹਾਡਾ ਹਿੱਸਾ ਤੁਹਾਨੂੰ ਮਿਲਿਆ, ਉਹਨੂੰ ਉਹ ਆਪਣਾ ਹਿੱਸਾ ਲੈ ਗਿਆ।
ਹਾਂਜੀ।
ਮੈਂ ਪੈਲੀ ਨੂੰ ਲੈ ਕੇ ਝਗੜਾ ਕੀ ਮੰਗ ਕੀ ਕਰਦੇ ਹੋ ਜੀ?
ਹਾਂਜੀ। ਮੈਂ ਇਹੋ ਕਿ ਰਜਿੰਦਰ ਸਿੰਘ 'ਤੇ ਪਰਚਾ ਹੋਵੇ, ਉਹਦਾ ਪਾਸਪੋਰਟ ਅੱਜ ਕੱਲ੍ਹ ਇੱਥੇ ਆਇਆ ਵਾ, ਉਹਦਾ ਪਾਸਪੋਰਟ ਜ਼ਬਤ ਕੀਤਾ ਜਾਵੇ ਅਤੇ ਕਾਰਵਾਈ ਕੀਤੀ ਜਾਵੇ ਉੱਤੇ।
ਇਸ ਮਾਮਲੇ 'ਚ ਐਸਐਸਪੀ ਵਗੈਰਾ ਨੂੰ ਤੁਸੀਂ ਮਿਲੇ ਹੋ?
ਐਸਐਸਪੀ ਸਾਹਿਬ ਨੂੰ ਮਿਲਿਆ ਮੈਂ।
ਹਾਂਜੀ, ਹੋਰ ਕੀ ਐਸਐਸਪੀ ਨੇ ਕੀ ਬਸ
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹ ਆਂਦੇ ਸੀ ਮਤਲਬ ਚਲੋ ਕਰਦੇ ਹਾਂ ਕਰਦੇ ਹਾਂ, ਠੀਕ ਆ। ਹੁਣ ਮੈਨੂੰ ਜਿਹੜੇ ਫੋਨ ਆਉਣ ਡੇ ਆ, ਇਹ ਆਉਣ ਡੇ
ਕੀ ਲੱਗਦਾ ਕਿ ਅਜਨਾਲਾ ਪੁਲਿਸ ਦੀ ਢਿੱਲੀ ਕਾਰਵਾਈ ਕਰ ਰਹੀ ਹੈ ਤੁਹਾਡੇ ਹੱਕ?
ਤੇ ਢਿੱਲੀ ਆ, ਸਾਲ ਹੋ ਗਿਆ ਗੱਲ ਨੂੰ।
ਕੀ ਮੰਗ ਕਰਦੇ ਹੋ?
ਤਿੰਨ ਚਾਰ ਵਾਰੀ ਹਮਲਾ ਹੋ ਗਿਆ ਵਾ।
ਅਗਰ ਤੁਹਾਡਾ ਮਸਲਾ ਹੱਲ ਨਾ ਹੋਏਗਾ ਤਾਂ ਅਗਲਾ ਸਟੈਪ ਕੀ ਹੋਏਗਾ ਜੀ?
ਅਗਲਾ ਜਿਹੜਾ ਉਹ ਕਰੂ ਜਿਹੜਾ ਆਂਦਾ ਗੋਲੀਆਂ ਮਾਰਨੀਆਂ, ਗੋਲਡੀ ਬਰਾੜ ਕਰੂ ਫਿਰ।
ਨਹੀਂ, ਤੁਸੀਂ ਕਿਸੇ ਉੱਚ ਅਫਸਰ ਨੂੰ ਮਿਲੋਗੇ ਜਾਂ ਮਾਨਯੋਗ ਸੀਐਮ ਸਾਹਿਬ ਨੂੰ ਮਿਲੋਗੇ ਜਾਂ ਡੀਜੀਪੀ ਸਾਹਿਬ?
ਉਹ ਸੀਐਮ ਸਾਹਿਬ ਨੂੰ ਮਿਲਿਆ ਮੈਂ, ਆਹ ਵੇਖੋ, ਇੱਕ ਮਿੰਟ ਬਸ ਕੱਢੀ ਆ। ਸੀਐਮ ਡੀਜੀਪੀ ਸਾਹਿਬ ਨੂੰ ਆਖ ਦੇਣਾ ਵਾ ਤੇ ਤੁਹਾਡਾ ਮਤਲਬ ਪੂਰਾ ਹੱਲ ਹੋਊਗਾ ਮਸਲਾ, ਤੇ ਹਜੇ ਤੱਕ ਨਹੀਂ ਹੋਇਆ।
ਕਿੰਨਾ ਟਾਈਮ ਹੋ ਗਿਆ ਇਸ ਗੱਲ ਨੂੰ?
ਸਾਲ ਹੋ ਗਿਆ।
ਕੋਈ ਕਾਰਵਾਈ ਨਹੀਂ ਹੋਈ।
ਨਾ।
ਤੁਹਾਡੀ ਕੀ ਮੰਗ ਆ?
ਹੁਣ ਮੰਗ ਇਹ ਰਜਿੰਦਰ ਸਿੰਘ ਤੇ ਮਤਲਬ ਜੋ ਵੀ ਆ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਸਾਹਿਬ ਨੂੰ
ਕਿੰਨੀ ਦੇਰ ਹੋ ਗਈ ਆ?
7-8 ਦਿਨ ਹੋਏ ਆ। ਉਹ ਮਾਂ ਕੀਤੀ ਐਸਐਚਓ ਰਣਜੀਤ ਐਵਨਿਊ ਨੂੰ। ਮੈਨੂੰ ਫੋਨ ਆਇਆ ਸੀ ਉਦੋਂ ਮੈਂ ਇੱਥੇ ਰਣਜੀਤ ਐਵਨਿਊ ਸੀ।
ਜਿਹੜਾ ਅਟੈਕ ਹੋਇਆ ਤੁਹਾਡੇ ਤੇ, ਦਿਹਾਤੀ 'ਚ ਹੋਇਆ ਕਿ ਸਿਟੀ 'ਚ ਹੋਇਆ?
ਦਿਹਾਤੀ 'ਚ ਹੋਇਆ ਸੀ, ਦਿਹਾਤੀ 'ਚ ਹੋਇਆ ਸੀ, ਦਿਹਾਤੀ।
ਨਹੀਂ, ਤੁਹਾਡੀ ਜਾਨ ਨੂੰ ਖਤਰਾ ਹੈਗਾ, ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਜੇ ਹੁਣ?
ਸਰ, ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ। ਮੈਂ ਰਣਜੀਤ ਐਵਨਿਊ ਤੋਂ ਰੋਜ਼ ਬਾਰਡਰ 'ਤੇ ਜਾਂਦਾ, ਉੱਥੇ ਸਾਡੀ ਪੈਲੀ ਆ, ਰੋਜ਼ ਅਪ ਡਾਊਨ ਕਰਦਾ ਵਾਂ। ਜੇ ਮੈਨੂੰ ਕੁਝ ਹੋ ਗਿਆ, ਮੈਂ ਇਕੱਲਾ ਇਕੱਲਾ ਮੁੰਡਾ, ਘਰਦਿਆਂ ਦਾ ਕੌਣ ਜ਼ਿੰਮੇਵਾਰ ਹੋਊਗਾ? ਸਰਕਾਰ ਜ਼ਿੰਮੇਵਾਰ ਹੋਊਗੀ।
ਸਿਮਰਨ ਜੀ, ਕੀ ਲੱਗਦਾ ਕਿ ਇਹਦੇ ਵਿੱਚ ਐਸਐਚਓ ਦੀ ਕੀ ਨਕਾਰਾਤਮਕ ਭੂਮਿਕਾ ਵਾ ਇਹਨਾਂ ਦੀ?
ਉਹ ਹੈਗਾ ਐਸਐਸ 4-5 ਬਦਲ ਗਏ ਉਹ ਤੋਂ ਬਾਅਦ। ਹੋਰ ਮੇਨ ਗੱਲ, ਮੈਂ ਹਾਈ ਕੋਰਟ ਇਹਦੇ ਖਿਲਾਫ ਰਿਟ ਪਾਈ ਸੀ। ਰਿਟ 'ਤੇ ਇਹਨਾਂ ਨੇ ਪੁਲਿਸ ਨੇ ਕਿਹਾ ਸੀ ਕਿ 3 ਮਹੀਨੇ ਦਾ ਟਾਈਮ ਦਿੰਦੇ ਆ, 3 ਮਹੀਨੇ ਟਾਈਮ ਦੇ ਦਿਓ ਅਤੇ ਇਨਵੈਸਟੀਗੇਸ਼ਨ ਹੋ ਜਾਊਗੀ। ਪੁਲਿਸ ਪ੍ਰੋਟੈਕਸ਼ਨ ਦਾ ਵੀ ਕਿਹਾ ਸੀ ਮੈਂ। ਆਹ ਵੇਖੋ ਕਿ ਅੱਜ 3 ਮਹੀਨੇ ਲੰਘੇ ਨੂੰ ਵੀ 4 ਮਹੀਨੇ ਹੋ ਗਏ ਆ, ਇਹਨਾਂ ਨੇ ਹਾਈ ਕੋਰਟ ਨੂੰ ਕੁਝ ਨਹੀਂ ਸਮਝਿਆ। ਅਫਸਰ ਤੇ ਉਹ ਪੁਲਿਸ ਵਾਲੇ ਤੇ ਛੋਟੀ ਗੱਲ ਆ, ਇਹਨਾਂ ਨੇ ਹਾਈ ਕੋਰਟ ਨੂੰ ਨਹੀਂ ਕੁਝ, ਮਤਲਬ ਉਹ ਚਲਾਨ ਤੱਕ ਨਹੀਂ ਪੇਸ਼ ਕੀਤਾ।
ਕੀ ਲੱਗਦਾ ਤੁਸੀਂ ਫਿਰ ਹਾਈ ਕੋਰਟ 'ਚ ਜਾਓਗੇ?
ਹੁਣ ਕੀ ਫਾਇਦਾ, ਮਤਲਬ ਹਾਈ ਕੋਰਟ ਮਤਲਬ ਡੇਟ ਲੰਘੇ ਨੂੰ 4 ਮਹੀਨੇ ਹੋ ਗਏ ਆ, ਇਹਨਾਂ ਨੇ ਅਜੇ ਤੱਕ ਨਹੀਂ ਕੁਛ ਕੀਤਾ।
ਤੁਸੀਂ ਦੁਬਾਰਾ ਜਾਓਗੇ ਹੁਣ ਹਾਈ ਕੋਰਟ ਦੇ ਵਿੱਚ?
ਹੁਣ ਕੀ ਕਰਾਂਗੇ ਜਾ ਕੇ ਜਦੋਂ ਕੋਈ ਕਾਰਵਾਈ ਨਹੀਂ ਹੁੰਦੀ?
ਮੈਂ ਸਰਕਾਰ ਤੋਂ ਇਹੋ ਮੰਗ ਕਰਦਾ ਵਾਂ, ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ। ਮੈਂ ਰਣਜੀਤ ਐਵਨਿਊ ਤੋਂ ਰੋਜ਼ ਬਾਰਡਰ 'ਤੇ ਜਾਂਦਾ, ਉੱਥੇ ਸਾਡੀ ਪੈਲੀ ਆ, ਰੋਜ਼ ਅਪ ਡਾਊਨ ਕਰਦਾ ਵਾਂ। ਜੇ ਮੈਨੂੰ ਕੁਝ ਹੋ ਗਿਆ, ਮੈਂ ਇਕੱਲਾ ਇਕੱਲਾ ਮੁੰਡਾ, ਘਰਦਿਆਂ ਦਾ ਕੌਣ ਜ਼ਿੰਮੇਵਾਰ ਹੋਊਗਾ? ਸਰਕਾਰ ਜ਼ਿੰਮੇਵਾਰ ਹੋਊਗੀ।
ਸਿਮਰਨ ਜੀ, ਕੀ ਲੱਗਦਾ ਕਿ ਇਹਦੇ ਵਿੱਚ ਐਸਐਚਓ ਦੀ ਕੀ ਨਕਾਰਾਤਮਕ ਭੂਮਿਕਾ ਵਾ ਅਜਨਾਲਾ ਦੀ?
ਉਹ ਹੁਣ ਐਸ ਸਰ 4-5 ਬਦਲ ਗਏ ਉਸ ਤੋਂ ਬਾਅਦ, ਗੱਲ ਤੇ ਆ ਨਾ। ਹਾਂਜੀ ਸਰ, 100-150 ਕਿੱਲਾ ਪੈਲੀ ਆ।
ਨਹੀਂ, 100 ਜਾਂ 150?
ਹਜੇ ਕੱਚੀ ਵੰਡੀ ਆ ਮਤਲਬ।
ਅੱਛਾ, ਤੁਹਾਡੇ ਹਿੱਸੇ ਕਿੰਨੇ ਆ ਰਹੀ ਆ?
ਮਤਲਬ 25-30 ਦੇ ਕਿੱਲੇ ਆ ਉਹ ਉਹੀ ਨਾ, ਹਜੇ ਮਤਲਬ ਕੋਈ 70 ਵਾਹੁਣ ਡਿਆ ਕੋਈ।
ਵਿਰਾਸਤ ਵੰਡ ਪ੍ਰੋਪਰ ਨਹੀਂ ਹੋਈ ਵਿਰਾਸਤ।
ਹਾਂਜੀ ਹਾਂਜੀ, ਮੈਂ ਉਹ ਵਿਖਾ ਦਿੰਦਾ।